ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੋ ਟਲ ਗੁਰ ਸੇਵੀਐ ਅਹਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹੁ। ਜਿਸ ਪਾਸ ਬੈਠਿਆ ਸੋਈਐ, ਸਭਨਾ ਦਾ ਵੇਸਾਹੁ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਿਆ ਪੜੀਐ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ। ਪੜੇ ਸੁਣੇ ਕਿਆ ਹੋਈ, ਜੋ ਸਹਿਜ ਨਾਮ ਲਿਓ ਸੋਈ। ਕਿਆ ਪੜੀਐ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ। ਪੜੇ ਸੁਣੇ ਕਿਆ ਹੋਈ, ਜੋ ਸਹਿਜ ਨਾਮ ਲਿਓ ਸੋਈ। ਹਰ ਕਾ ਨਾਮ ਨਾ ਜਪਸ ਗਵਾਰਾ, ਕਿਆ ਸੋਚੈ ਬਾਰੰਬਾਰਾ। ਰਹਾਉ। ਦਿਹਾਰੇ ਦੀਪਕ ਚਹੀਐ, ਇਕ ਬਸਤ ਅਗੋਚਰ ਲਹੀਐ। ਬਸਤ ਅਗੋਚਰ ਪਾਈ, ਘਾਟ ਦੀਪਕ ਰਹਿਆ ਸਮਾਈ। ਕਹਿ ਕਬੀਰ ਆਪ ਜਾਣਿਆ, ਜਬ ਜਾਣਿਆ ਤਉ ਮਨ ਮਾਨਿਆ। ਮਨ ਮਾਨੇ ਲੋਕ ਨਾ ਪਤੀਜੈ, ਨਾ ਪਤੀਜੈ ਤਉ ਕਿਆ ਕੀਜੈ। ਕਹਿ ਕਬੀਰ ਆਪ ਜਾਣਿਆ, ਜਬ ਜਾਣਿਆ ਤਉ ਮਨ ਮਾਨਿਆ। ਮਨ ਮਾਨੇ ਲੋਕ ਨਾ ਪਤੀਜੈ, ਨਾ ਪਤੀਜੈ ਤਉ ਕਿਆ ਕੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਕਿ ਆਪਾਂ ਭਾਗਾਂ ਵਾਲੇ ਆ ਕਿ ਇਸ ਪਾਸ ਆਪਣੇ ਪਾਸ ਸਤਪੁਰਸ਼, ਆਪਣੇ ਪਾਸ ਬਾਬਾ ਆਤਮਾ ਸਿੰਘ ਜੀ, ਕਿ ਉਹ ਸਾਰਿਆਂ ਨੇ ਹਾਜ਼ਰੀਆਂ ਭਰ ਲੀਆਂ।
ਹੁਣ ਆਪਾਂ ਮਹਾਂਪੁਰਸ਼ਾਂ ਤੋਂ ਪ੍ਰਵਚਨ ਸੁਣਦੇ ਹੈ ਕਿ ਵੱਡੇ ਮਹਾਂਪੁਰਸ਼ਾਂ ਦੀ ਸੰਗਤ ਕਰੀ ਹੈ, ਕਿ ਸਾਰੀ ਜ਼ਿੰਦਗੀ ਸਾਧੂਆਂ ਦੀ ਸੰਗਤ 'ਚ ਹੀ ਲਾਤੀ। ਹੁਣ ਵੀ ਭਾਵੇਂ ਦੇਸਾਂ ਵਿਦੇਸਾਂ 'ਚ ਬੈਠੇ ਹੈ, ਪਰ ਸੁਰਤੀ ਫੇਰ ਵੀ ਇਹਨਾਂ ਦੀ ਇੱਧਰ ਹੀ ਹੈ। ਕਿ ਇਹਨਾਂ ਦੀ ਕਿਰਪਾ ਦੇ ਨਾਲ, ਬਾਬਾ ਜੀ ਦੀ ਕਿਰਪਾ ਦੇ ਨਾਲ ਦੇਖੋ ਆਹ ਸਾਰਾ ਜੋੜ ਮੇਲਾ ਇਹਨਾਂ ਦੀ ਦੇਖ ਰੇਖ ਹੇਠ ਹੀ ਮਨਾਇਆ ਗਿਆ। ਮਹੀਨਾ ਲਗਾਤਾਰ ਸੰਗਤ ਤੋਂ ਨਾਮ ਜਪਾਇਆ ਗਿਆ। ਕੱਲ੍ਹ ਅਰਦਾਸ ਕੀਤੀ ਗਈ ਹੈ। ਹੁਣ ਆਪਣੇ ਪਾਸ ਦਸ ਕੁ ਮਿੰਟ ਬਾਬਾ ਜੀ ਲਾਉਣਗੇ, ਉਸ ਤੋਂ ਬਾਅਦ ਦੇਗ ਵਰਤੂਗੀ। ਬਾਕੀ ਜਿਹੜੀ ਬਾਹਰਲੀ ਸੰਗਤ ਹੈ ਉਹ ਮਹਾਂਪੁਰਸ਼ਾਂ ਨੂੰ ਮਿਲ ਸਕਦੇ ਹੈ, ਕਿ ਆਪਾਂ ਤਾਂ ਇੱਥੋਂ ਦੇ ਰਹਿਣ ਵਾਲੇ ਹੈ, ਆਪਾਂ ਤਾਂ ਬਾਅਦ 'ਚ ਵੀ ਮਿਲ ਲਾਂਗੇ। ਜੋ ਵੀ ਕਿਸੇ ਨੇ ਮਿਲਣਾ ਹੋਵੇ ਬਾਹਰਲੀ ਸੰਗਤ ਨੂੰ ਟਾਈਮ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਨਿਕ ਭਗਤ ਬੈਰਾਗ। ਗੁਰੂ ਗ੍ਰੰਥ ਸਾਹਿਬ ਉਦਦ ਬੰਦੋਂ ਕਰ ਅਨੁਰਾਗ। ਗੁਰੂ ਗ੍ਰੰਥ ਸਾਹਿਬ ਉਦਦ ਬੰਦੋਂ ਕਰ ਅਨੁਰਾਗ। ਜੁਗੋ ਜੁਗ ਅਟਲ ਸਾਹਿਬ ਸਤਿਗੁਰੂ, ਪਤਿਤ ਪਾਵਨ ਸਤਿਗੁਰੂ, ਪ੍ਰਤੱਖ ਸਤਿਗੁਰੂ, ਗੁਰਤਾ ਗੱਦੀ ਤੇ ਬਿਰਾਜਮਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਭਰ ਰਹੀ ਸਾਧ ਸੰਗਤ ਜੀਓ, ਬੜਭਾਗੀ ਹੋ। ਸਤਪੁਰਖ ਮਹਾਂਪੁਰਸ਼ਾਂ ਦੀ ਪਾਵਨ ਪਵਿੱਤਰ ਸਾਲਾਨਾ ਯਾਦਗਾਰ ਨੂੰ ਮੁੱਖ ਰੱਖਦਿਆਂ ਹੋਇਆਂ ਸਿੱਖ ਸੰਗਤਾਂ ਨੇ ਬੜੀ ਸਰਧਾ ਅਤੇ ਭਾਵਨਾ ਦੇ ਨਾਲ ਆਪਣੀਆਂ ਹਾਜ਼ਰੀਆਂ ਲਵਾਈਆਂ ਹਨ, ਦਸਵੰਧ ਸਫਲਾ ਕੀਤਾ ਹੈ। ਬੜਭਾਗੀ ਹੋ। ਸਾਈ ਘੜੀ ਸੁਲੱਖਣੀ ਜਿਤ ਮੇਰਾ ਸਾਹਿਬ ਚਿੱਤ ਆਵੈ। ਸਾਡੇ ਜ਼ਿੰਦਗੀ ਜੀਵਨ ਦੇ ਵਿੱਚ ਉਹੀ ਪਲ, ਉਹੀ ਘੜੀ, ਉਹੀ ਸਵਾਸ ਸਫਲੇ ਹੁੰਦੇ ਹਨ ਜਿਸ ਸਮੇਂ ਦੇ ਵਿੱਚ ਗੁਰੂ ਪਰਮਾਤਮਾ ਦਾ ਨਾਮ ਚਿੱਤ ਆ ਜਾਂਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਮਹਾਂਪੁਰਸ਼ਾਂ ਦੀ ਯਾਦ ਦੇ ਅੰਦਰ ਜੁੜ ਮਿਲ ਕੇ ਬੈਠ ਕੇ ਦਰਬਾਰ ਸਾਹਿਬ ਦੀਆਂ ਹਾਜ਼ਰੀਆਂ ਭਰਦੇ ਹੋਇਆਂ ਕਿਤਨੇ ਹੀ ਗੁਰੂ ਪਿਆਰਿਆਂ ਦੇ ਪਾਸੋਂ ਗੁਰੂ ਮਹਾਰਾਜ ਜੀ ਦੀ ਪਾਵਨ ਪਵਿੱਤਰ ਵਡਿਆਈ, ਸਤਪੁਰਖਾਂ ਦੀ ਵਡਿਆਈ ਨੂੰ ਸਰਵਣ ਕੀਤਾ ਹੈ। ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਹੈ ਕਿ ਅੱਜ ਮਹਾਂਪੁਰਸ਼ਾਂ ਦੇ ਦਰ ਤੋਂ ਆਪਾਂ ਝੋਲੀਆਂ ਭਰ ਕੇ ਲੈ ਕੇ ਜਾਈਏ। ਕਿੰਨੇ ਗੁਰੂ ਪਿਆਰੇ ਬਚਨ ਕਰਦੇ ਹਨ, ਬੀਬੀਆਂ ਬਚਨ ਕਰਦੀਆਂ ਹਨ ਕਿ ਅਸੀਂ ਸਤਪੁਰਖਾਂ ਦੇ ਚਰਨਾਂ 'ਚ ਅਰਦਾਸ ਕੀਤੀ, ਗੁਰੂ ਚਰਨਾਂ 'ਚ ਅਰਦਾਸ ਕਰਵਾਈ, ਸਾਡੇ ਕਾਰਜ ਰਾਸ ਹੋ ਗਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਮਹਾਂਪੁਰਸ਼ ਮਹਾਨ ਸਨ, ਸਾਰਿਆਂ ਦੇ ਹਿਰਦੇ ਦੀ ਭਾਵਨਾ ਨੂੰ ਜਾਣਦੇ ਸਨ। ਜਦੋਂ ਵੀ ਕੋਈ ਗੁਰੂ ਪਿਆਰਾ ਮਹਾਂਪੁਰਸ਼ਾਂ ਦੇ ਪਾਸ ਆਉਂਦਾ, ਬੇਨਤੀ ਕਰਦਾ, ਤੇ ਇੱਕ ਪਲ ਲਈ ਮਹਾਂਪੁਰਸ਼ ਜਦੋਂ ਉਸ ਦੇ ਲਈ ਸੋਚਦੇ ਤੇ ਉਸ ਤੋਂ ਬਾਅਦ ਉਸ ਨੂੰ ਫਿਰ ਕਹਿੰਦੇ, ਭਾਈ ਗੁਰੂ ਘਰ ਜਾ ਕੇ ਚਰਨ ਕੁੰਡ ਦੀ ਸੇਵਾ ਕਰਿਆ ਕਰ, ਝਾੜੂ ਮਾਰਿਆ ਕਰ, ਬਰਤਨ ਸੋਧਿਆ ਕਰ, ਜਾਂ ਫਿਰ ਨਾਮ ਜਪਿਆ ਕਰ, ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਜੇ ਆਪਾਂ ਝੋਲੀਆਂ ਭਰਨੀਆਂ ਹਨ, ਮਹਾਂਪੁਰਸ਼ਾਂ ਦੀਆਂ ਖੁਸ਼ੀਆਂ ਲੈਣੀਆਂ ਹਨ, ਉਹਨਾਂ ਮਹਾਂਪੁਰਸ਼ਾਂ ਦੇ ਜੋ ਬਚਨ ਹਨ ਉਹਨਾਂ ਨੂੰ ਕਮਾਈਏ। ਕੇਵਲ ਤੇ ਕੇਵਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ, ਬਾਣੀ ਦੇ ਲੜ ਆਪਾਂ ਲੱਗਣਾ ਹੈ। ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਬਖਸ਼ੇਪਤਾ ਬਣਦੀ ਹੈ, ਦੁੱਖ ਦਰਿੱਦਰ ਦੇ ਵਿੱਚ ਘਿਰੇ ਜਾਂਦੇ ਹਾਂ, ਤਾਂ ਫਿਰ ਅਸੀਂ ਕਈ ਵਾਰ ਕੁਰਾਹੇ ਪੈ ਜਾਂਦੇ ਹਾਂ। ਇਸ ਲਈ ਮਹਾਂਪੁਰਸ਼ ਦ੍ਰਿੜ ਸਿਦਕ ਪ੍ਰੇਮ ਭਰੋਸੇ ਦੇ ਲਈ ਪ੍ਰੇਰਿਆ ਕਰਦੇ ਸਨ ਕਿ ਭਾਈ ਗੁਰੂ ਉੱਤੇ ਅਟੁੱਟ ਸਰਧਾ ਰੱਖੋ, ਕਿਉਂਕਿ ਗੁਰੂ ਜਾਣਦਾ ਹੈ, ਸਮਰੱਥ ਗੁਰੂ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਜਦੋਂ ਭਾਵਨਾ ਹੈ, ਤੁਹਾਡੀ ਕੀਤੀ ਹੋਈ ਅਰਦਾਸ ਗੁਰੂ ਦਰ ਤੇ ਪ੍ਰਵਾਨ ਹੋ ਜਾਂਦੀ ਹੈ। ਪਰ ਅਸੀਂ ਆਪ ਦੀ ਘਾਟ ਨੂੰ ਕਈ ਵਾਰ ਗੁਰੂ ਦੀ ਘਾਟ ਸਮਝਦੇ ਹਾਂ, ਇਹ ਅਣਜਾਣਤਾ ਹੈ, ਅਗਿਆਨਤਾ ਹੈ। ਸਾਚਾ ਸਤਿਗੁਰ ਕਿਆ ਕਰੈ ਜੋ ਸਿੱਖਾਂ ਮਹਿ ਚੂਕ, ਅੰਧੇ ਏਕ ਨਾ ਲਾਗਈ ਜੋ ਬਾਂਸ ਬੁਝਾਈਐ ਫੂਕ। ਜੇ ਸਾਡੇ ਵਿੱਚ ਉਤਨੀ ਭਾਵਨਾ ਨਹੀਂ, ਉਤਨਾ ਪਿਆਰ ਨਹੀਂ, ਕੇਵਲ ਅਸੀਂ ਆਪਣੀ ਲੋੜ ਵਾਸਤੇ ਆਏ ਹਾਂ, ਉਹ ਲੋੜ ਪੂਰੀ ਹੋਣ ਤੇ ਅਸੀਂ ਮਨੁੱਕਰ ਹੋ ਜਾਣਾ। ਕਈ ਗੁਰੂ ਪਿਆਰੇ ਜਦੋਂ ਮਹਾਂਪੁਰਸ਼ਾਂ ਦੇ ਇੱਕ ਬਚਨ ਸਾਰੀ ਸੰਗਤ ਸੁਣਦੀ ਹੈ, ਜਦੋਂ ਵੀ ਕੋਈ ਮਹਾਂਪੁਰਸ਼ਾਂ ਕੋਲੇ ਆ ਕੇ ਬਾਬਾ ਜੀ ਸਾਡੇ ਘਰੇ ਬਾਲਕਾ ਨਹੀਂ, ਬੱਚਾ ਨਹੀਂ, ਕਿਰਪਾ ਕਰੋ, ਅਰਦਾਸ ਕਰੋ, ਤਾਂ ਮਹਾਂਪੁਰਸ਼ ਇਹੀ ਕਹਿੰਦੇ ਸਨ, ਜਿਨ੍ਹਾਂ ਦੇ ਮਹਾਂਪੁਰਸ਼ਾਂ ਦੇ ਬਚਨਾਂ ਨਾਲ ਪਰਿਵਾਰ ਅੱਗੇ ਵਧੇ ਹਨ, ਬੱਚੇ ਹੋਏ ਹਨ, ਉਹਨਾਂ ਨੂੰ ਪਤਾ ਹੈ ਕਿ ਬਾਬਾ ਜੀ ਕਹਿੰਦੇ ਸਨ ਕਿ ਭਾਈ ਸ਼ਰਾਬ ਨਹੀਂ ਪੀਣੀ, ਮੀਟ ਨਹੀਂ ਖਾਣਾ, ਹੋਰ ਜੋ ਵੀ ਨਸ਼ੇ ਆਦਿਕ ਨੇ ਉਹਨਾਂ ਦਾ ਵਰਤਾਓ ਨਹੀਂ ਕਰਨਾ। ਜੇ ਤੁਸੀਂ ਮੇਰਾ ਬਚਨ ਮੰਨੋਗੇ ਤਾਂ ਮੈਂ ਤੁਹਾਡੇ ਲਈ ਗੁਰੂ ਅੱਗੇ ਅਰਦਾਸ ਕਰਾਂਗਾ। ਇਸ ਲਈ ਅੱਜ ਵੀ ਉਹ ਮਹਾਂਪੁਰਸ਼ ਹਾਜ਼ਰ ਨੇ ਜਿਨ੍ਹਾਂ ਨੇ ਭਾਈ ਝੋਲੀਆਂ ਭਰਨੀਆਂ ਨੇ, ਖੁਦ ਆਪ ਹੀ ਅਰਦਾਸ ਕਰੋ ਤੇ ਇਹ ਬਚਨ ਜੋ ਮਹਾਂਪੁਰਸ਼ਾਂ ਦੇ ਹਨ ਉਹਨਾਂ ਨੂੰ ਪਰਪੱਕ ਕਰੋ ਕਿ ਅੱਜ ਤੋਂ ਬਾਅਦ ਅਸੀਂ ਨਸ਼ੇ ਪੱਤੇ ਦਾ ਤਿਆਗ ਕਰਕੇ ਮਹਾਂਪੁਰਸ਼ਾਂ ਦੇ ਦਰ ਤੋਂ ਜਿਤਨੀਆਂ ਮਰਜ਼ੀ ਝੋਲੀਆਂ ਭਰ ਲਓ। ਇਸ ਲਈ ਇਹ ਬੇਨਤੀਆਂ ਹਨ ਸਾਰੀ ਸੰਗਤ ਨੂੰ ਕਿ ਜਿਨ੍ਹਾਂ ਗੁਰੂ ਪਿਆਰਿਆਂ ਨੇ ਤਨ ਮਨ ਧਨ ਕਰਕੇ ਸੇਵਾ ਕੀਤੀ ਹੈ, ਉਹਨਾਂ ਸਾਰਿਆਂ ਦਾ ਕੋਟਾਨ ਕੋਟ ਧੰਨਵਾਦ ਹੈ। ਜਿਨ੍ਹਾਂ ਗੁਰੂ ਪਿਆਰਿਆਂ ਨੇ ਨਾਮ ਜਪਿਆ, ਪਾਠ ਸੁਣਿਆ, ਮੂਲ ਮੰਤਰ ਦਾ ਅਭਿਆਸ ਕੀਤਾ ਹੈ, ਮਾਈਆਂ ਨੇ ਵਾਹਿਗੁਰੂ ਮੰਤਰ ਦੇ ਅਭਿਆਸ ਕੀਤੇ ਹਨ, ਉਹਨਾਂ ਦਾ ਵਿਸ਼ੇਸ਼ ਕਰਕੇ ਕੋਟਾਨ ਕੋਟ ਧੰਨਵਾਦ ਹੈ, ਕਿਉਂਕਿ ਮਹਾਂਪੁਰਸ਼ਾਂ ਨੇ ਆਪਾਂ ਨੂੰ ਗੁਰੂ ਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਹੈ, ਬਾਣੀ ਦੇ ਲੜ ਲਾਇਆ ਹੈ। ਅੱਗੇ ਵਾਸਤੇ ਵੀ ਅੱਜ ਤੋਂ ਬਾਅਦ ਵੀ ਆਪਾਂ ਪ੍ਰਣ ਕਰਕੇ ਜਾਣਾ ਹੈ ਕਿ ਸੁਬਾਹ ਸ਼ਾਮ ਅਸੀਂ ਜ਼ਰੂਰ ਘਰ ਦੇ ਵਿੱਚ ਆਪਣੇ ਬੱਚਿਆਂ ਨੂੰ ਨਾਲ ਬਿਠਾ ਕੇ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਜ਼ਰੂਰ ਜਪਣਾ ਹੈ। ਫਿਰ ਮਹਾਂਪੁਰਸ਼ਾਂ ਦੀਆਂ ਖੁਸ਼ੀਆਂ ਹੋਣਗੀਆਂ, ਫਿਰ ਜਿਤਨੀ ਵੀ ਜੋ ਵੀ ਮੰਗ ਆਪਾਂ ਮੰਗਦੇ ਹਾਂ ਗੁਰੂ ਤੋਂ ਉਹ ਪੂਰੀ ਕਰਦੇ ਹਨ। ਸੋ ਸਾਰੀ ਸਮੁੱਚੇ ਰੂਪ ਚ ਸੰਗਤ ਦਾ ਕੋਟਾਨ ਕੋਟ ਧੰਨਵਾਦ ਹੈ। ਇੱਕ ਬੇਨਤੀ ਹੈ ਅੱਗੇ ਵਾਸਤੇ ਕਿ ਭਾਈ ਜਿਨ੍ਹਾਂ ਗੁਰੂ ਪਿਆਰਿਆਂ ਨੇ ਸਾਹਿਬ ਸ੍ਰੀ ਅਖੰਡ ਪਾਠ ਸਾਹਿਬ ਬਾਬਾ ਜੀ ਦੀ ਬਰਸੀ ਦੇ ਸਮੇਂ ਕਰਾਉਣੇ ਹਨ, ਤਕਰੀਬਨ ਜੋ ਉਨੱਤੀ ਅਪ੍ਰੈਲ ਨੂੰ ਆਪਾਂ ਪਹਿਲੇ ਅਖੰਡ ਪਾਠ ਸਾਹਿਬ ਦਾ ਭੋਗ ਪਾਉਣੇ ਆ, ਜਿਸ ਦਿਨ ਮਹਾਂਪੁਰਸ਼ ਸੱਚਖੰਡ ਗਏ ਸਨ, ਸਤਾਈ, ਅਠਾਈ, ਉਨੱਤੀ ਅਪ੍ਰੈਲ ਜਿਹੜਾ ਅਖੰਡ ਪਾਠ ਪਹਿਲਾ ਹੋਵੇਗਾ, ਉਸ ਤੋਂ ਪਹਿਲਾਂ ਸਾਰੇ ਅਖੰਡ ਪਾਠ ਸਾਹਿਬ ਜਿਹਨੇ ਵੀ ਗੁਰੂ ਪਿਆਰੇ ਨੇ ਲਿਖਾਉਣੇ ਹਨ ਉਹ ਲਿਖਾ ਦਿਓ, ਫਿਰ ਅਸੀਂ ਅਰੇਂਜ ਕਰ ਲਵਾਂਗੇ। ਫਿਰ ਉਸ ਤਰ੍ਹਾਂ ਦੇ ਪਾਠ ਅਖੰਡ ਪਾਠ ਸਾਹਿਬ ਕੀਤੇ ਜਾਣਗੇ। ਪਰ ਉਸ ਤੋਂ ਬਾਅਦ ਕਈ ਗੁਰੂ ਪਿਆਰੇ ਇਤਨਾ ਆਪਣਾ ਜ਼ੋਰ ਦੇ ਕੇ ਅਖੰਡ ਪਾਠ ਸਾਹਿਬ ਕਹਿੰਦੇ ਹਨ ਕਿ ਅਸੀਂ ਹੁਣੀ ਕਰਾਉਣਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਮੈਂ ਉਹਨਾਂ ਤੋਂ ਹੁਣੀ ਹੀ ਗੁਰੂ ਪਿਆਰਿਆਂ ਤੋਂ ਖਿਮਾ ਮੰਗਦਾ ਕਿ ਅੱਗੇ ਵਾਸਤੇ ਉਸ ਤਰ੍ਹਾਂ ਮੌਕੇ ਤੇ ਲਿਖਵਾਇਆ ਹੋਇਆ ਅਖੰਡ ਪਾਠ ਸਾਹਿਬ ਨਹੀਂ ਹੋਣਾ, ਕਿਉਂਕਿ ਉਹਦੇ ਵਿੱਚ ਸਾਥੋਂ ਜਦੋਂ ਪੂਰੀ ਮਰਜ਼ਾਦਾ ਫਾਲੋ ਨਹੀਂ ਹੁੰਦੀ, ਪਾਠੀ ਸਿੰਘ ਸੁੱਧ ਨਹੀਂ ਮਿਲਦੇ, ਤੁਹਾਡਾ ਦਿੱਤਾ ਹੋਇਆ ਜਿਹੜਾ ਦਸਵੰਧ ਹੈ ਉਹ ਵੀ ਸਫਲਾ ਨਹੀਂ ਹੁੰਦਾ ਤੇ ਮਹਾਂਪੁਰਸ਼ਾਂ ਦੀਆਂ ਖੁਸ਼ੀਆਂ ਵੀ ਨਹੀਂ ਹੁੰਦੀਆਂ। ਗੁਰਬਾਣੀ ਦੀ ਜਦੋਂ ਬੇਅਦਬੀ ਹੁੰਦੀ ਹੈ ਤੇ ਉਦੋਂ ਸਾਡੇ ਜੁੰਮੇ ਉਹ ਭਾਰ ਵੀ ਚੜ੍ਹਦਾ ਹੈ। ਇਸ ਲਈ ਸਾਫ਼ ਸ਼ਬਦਾਂ ਦੇ ਵਿੱਚ ਸਾਰੀ ਸੰਗਤ ਨੂੰ ਬੇਨਤੀ ਹੈ, ਜਿਹਨੇ ਵੀ ਅਖੰਡ ਪਾਠ ਸਾਹਿਬ ਕਰਾਉਣਾ ਉਸ ਤੋਂ ਪਹਿਲਾਂ ਬੇਨਤੀ ਕਰਦੇ ਲਿਖਵਾ ਦੇਵੇ, ਨਹੀਂ ਫਿਰ ਜਦੋਂ ਲੜੀ ਚੱਲਦੀ ਰਹੇਗੀ ਇੱਕ ਇੱਕ ਕਰਕੇ ਦੋ ਦੋ ਕਰਕੇ ਅਖੰਡ ਪਾਠ ਸਾਹਿਬ ਚੱਲੀ ਜਾਣਗੇ, ਬਾਅਦ ਚ ਵੀ ਅਖੰਡ ਪਾਠ ਸਾਹਿਬ ਕੀਤੇ ਜਾਣਗੇ। ਜਿਸ ਤਰ੍ਹਾਂ ਹੁਣ ਤਕਰੀਬਨ ਪੰਜ ਸੱਤ ਦਸ ਅਖੰਡ ਪਾਠ ਸਾਹਿਬ ਰਹਿੰਦੇ ਹਨ, ਉਹ ਮਹਾਂਪੁਰਸ਼ਾਂ ਦੇ ਅੰਗੀਠਾ ਸਾਹਿਬ ਤੇ ਪਾਠ ਚੱਲਦੇ ਹਨ ਤੇ ਉਹ ਪੂਰੀ ਮਰਜ਼ਾਦਾ ਨਾਲ ਉਹ ਪਾਠ ਸੰਪੂਰਨ ਕਰਾਂਗੇ। ਇੱਕ ਸੌ ਇੱਕ ਅਖੰਡ ਪਾਠ ਸਾਹਿਬਾਂ ਦੇ ਫਿਰ ਭੋਗ ਪਾਏ ਜਾਣਗੇ। ਸੋ ਇਹ ਬੇਨਤੀਆਂ ਨੇ, ਆਓ ਆਪਾਂ ਮਹਾਂਪੁਰਸ਼ਾਂ ਦੇ ਬਚਨ ਨੂੰ ਪੂਰਾ ਕਰਦੇ ਹੋਏ ਮੂਲ ਮੰਤਰ ਪੰਜ ਵਾਰ, ਫਿਰ ਵਾਹਿਗੁਰੂ ਮੰਤਰ ਪੰਜ ਵਾਰ, ਫਿਰ ਦੇਗ ਵਰਤੇਗੀ, ਕਿਉਂਕਿ ਗਰਮੀ ਸੀ ਬਹੁਤ ਜ਼ਿਆਦੇ ਤੇ ਕਿਤਨੇ ਸਮੇਂ ਤੋਂ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਹਨ। ਤੁਹਾਡਾ ਸੰਗਤ ਦਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ ਹੈ, ਜਿਨ੍ਹਾਂ ਨੇ ਸਾਨੂੰ ਇਸ ਸਮਾਗਮ ਦੇ ਵਿੱਚ ਸਤਿਗੁਰੂ ਪਾਤਸ਼ਾਹ ਨੇ ਕਿਰਪਾ ਕਰਕੇ ਆਉਣ ਦੀ ਦਾਤ ਬਖਸ਼ੀ ਹੈ। ਸਮਾਂ ਸਫਲਾ ਹੋਇਆ ਹੈ। ਸਾਰਿਆਂ ਨੇ ਮਿਲ ਕੇ ਮੂਲ ਮੰਤਰ ਦਾ ਅਭਿਆਸ ਕਰੀਏ ਪੰਜ ਵਾਰ, ਫਿਰ ਵਾਹਿਗੁਰੂ ਮੰਤਰ ਦਾ ਅਭਿਆਸ ਕਰੀਏ, ਫਿਰ ਨਾਲ ਦੇਗ ਵਰਤੇਗੀ, ਫਿਰ ਆਪਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਾਂਗੇ। ਦੇਗ ਵਰਤੇਗੀ। ਸਾਰਿਆਂ ਨੇ ਗੁਰੂ ਦਰ ਤੋਂ, ਗੁਰੂ ਗ੍ਰੰਥ ਸਾਹਿਬ ਜੀ ਤੋਂ ਵਧਾਉਗੀਆਂ ਲੈਣੀਆਂ ਹਨ। ਆਓ ਸਾਰੇ ਰਲ ਮਿਲ ਕੇ ਬੋਲਿਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਨਾਨਕ ਹੋਸੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ। ਵਾਹਿਗੁਰੂ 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 ਵਾਹਿਗੁਰੂ। ਪੂਰਾ ਪ੍ਰਭ ਆਰਾਧਿਆ, ਪੂਰਾ ਜਾਂ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾ। ਪੂਰਾ ਪ੍ਰਭ ਆਰਾਧਿਆ, ਪੂਰਾ ਜਾਂ ਕਾ ਨਾਉ, ਨਾਨਕ ਪੂਰਾ ਪਾਇ, ਪੂਰੇ ਕੇ ਗੁਣ ਗਾਓ। ਵਾਹਿਗੁਰੂ ਜੀ ਕਾ।